ਮਾਨਯੋਗ SSP Bathinda Avneet Kaundal ma'am IPS, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh SHO civil line, ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਉਹਨਾਂ ਟੀਮਾਂ ਦੀ। ਐਸਆਈ ਸੰਜੀਵ ਕੁਮਾਰ, ਇਹਨਾਂ ਦੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਲਈ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਨੇ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ, ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋਏ।
ਸਰ, ਇਹ ਕਿੰਨੇ ਟਾਈਮ ਦੀ?
ਇਹਨਾਂ ਦੀ ਪ੍ਰੀਲਿਮਿਨਰੀ ਸੀ ਜੋ ਇਨਵੈਸਟੀਗੇਸ਼ਨ ਜੋ ਹਜੇ ਤੱਕ ਕੀਤੀ ਹੈਗੀ ਹੈ, ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ, 2019, 2020 ਤੋਂ ਮੁਕੱਦਮੇ ਦਰਜ ਨੇ, ਤਾਂ ਇਹ ਕਹਿ ਸਕਦੇ ਹਾਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ।
ਜਿਹੜਾ ਲੋਕ ਤੇ ਜਿਹੜੇ ਘੁੰਮ ਰਹੇ ਸੀ, ਉਹ ਵੀ ਚੋਰੀ ਦੇ ਸੀ?
ਹਾਂਜੀ, ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ, ਜੋ ਇਹਨਾਂ ਨੇ ਚੋਰੀ ਕੀਤੇ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ ਫਰੋਖਤ ਕੀਤੀ ਸੀ।
ਮੋਟਰਸਾਈਕਲ ਕਿਹੜੇ ਸੀ, ਕਿਵੇਂ ਲੈ ਕੇ ਜਾਂਦੇ?
ਇਹ ਦੇਖੋ, ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼ਹਿਰ Bathinda ਸ਼ਹਿਰ ਏਰੀਆ ਚੋਰੀ ਹੋਏ ਨੇ, ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲੈਟੀਨਾ, ਵੈਸੇ ਤਾਂ ਵੱਖ-ਵੱਖ ਮਾਰਕਾਂ ਦੇ ਰਿਕਵਰ ਹੋਏ ਨੇ, ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ, ਇਹਨਾਂ ਕੋਲੇ ਕੁਝ ਸਟੈਂਡਰਡ ਚਾਬੀਆਂ ਹੈਗੀਆਂ, ਉਹ ਜਨਰਲੀ ਆਉਂਦੇ ਨੇ, ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ, ਤਾਂ ਉਸ ਤਰੀਕੇ ਨਾਲ ਲੈ ਜਾਂਦੇ।
ਸਾਰੇ ਮੁੰਡੇ ਕਿਉਂ ਸੀ?
ਹਾਂਜੀ।
ਜਗ੍ਹਾ ਤੇ ਮੋਟਰਸਾਈਕਲ?
ਨਹੀਂ, ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਆ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ, ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਅੱਗੇ ਕਲੀਅਰ ਕਰਾਂਗੇ।
ਰੱਖੇ ਕਿੱਥੇ ਸੀ?
ਇਹਨਾਂ ਦੀ ਵੱਖ-ਵੱਖ ਜਗ੍ਹਾ ਸੀਗੀਆਂ ਜੀ, ਕੁਛ ਇਹਨਾਂ ਕੋਲ ਆਪਦੇ ਕੋਲ ਸੀ, ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ, ਕੁਛ ਇਹਨਾਂ ਨੇ ਅੱਗੇ ਵੀ ਗਾਂਹ ਅੱਗੇ ਕਿਸੇ ਨੂੰ ਦੇਤੇ ਸੀ। ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ, ਹਾਂਜੀ, ਕਾਰਵਾਈ ਸਾਰੀ ਕਰਾਂਗੇ।
ਵੇਚੇ?
ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਜਿਹੜੇ 13 ਕੀਤੇ ਨੇ, ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆਇਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ, ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅਗਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇੱਕ ਨੰਬਰ ਪਲੇਟਾਂ ਲਾਉਂਦੇ ਨੇ ਲੋਕ, ਬਿਲਕੁਲ ਪੂਰੇ ਹੋਣਾ ਲਾਜ਼ਮੀ ਹੈ, ਪਰ ਉਹ ਚਾਬੀ ਬਣਾਉਣ ਲਈ ਕੋਈ ਦੇਖਦਾ ਪੀਜੀ ਦੇ ਕਰ ਰਹੇ, ਕਿਸੇ ਦੇ ਵੀ ਚਾਬੀ ਕਿੱਥੋਂ ਬਣਵਾ?
ਨਹੀਂ, ਦੇਖੋ, ਚਾਬੀ ਬਣਵਾਉਣੀ ਨਾ ਬਣਵਾਉਣੀ, ਇਹ ਹੁਣ ਜਿਹੜੇ ਬੇਸਿਕਲੀ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ, ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ, ਉਹਦੇ ਨਾਲ ਦੀ ਬਣਵਾ ਦਿਓ। ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕੱਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ, ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ। ਮੰਨ ਲਓ ਇੱਕ ਜਨਰਲ ਚਾਬੀ ਹੈਗੀ ਹੈ, ਕੋਈ ਪੁਰਾਣੇ ਜਿਹੜੇ ਲੌਕ ਹੋ ਜਾਂਦੇ ਨੇ, ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ। ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ। ਤੇ ਇਹਨਾਂ ਕੋਲ ਇਦਾਂ ਹੀ ਚਾਬੀਆਂ ਹੁੰਦੀਆਂ, ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤਾਂ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ।
ਸਰ, ਇਹ ਆਦੀ ਹੈ ਨਸ਼ੇ ਵਗੈਰਾ ਦੇ ਜਾਂ ਜਾਂ
ਹਾਂਜੀ, ਇਹ ਜਿਹੜੇ ਦੋ ਦੋਸ਼ੀ ਨੇ ਜੀ, ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ। ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਉਹਨਾਂ ਵਿੱਚੋਂ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਵੀ ਦਰਜ ਹੈਗਾ। ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ। 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ, ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਖਰੀਦ ਫਰੋਖਤ ਕਰਦੇ ਨੇ, ਤਾਂ ਈਜ਼ੀ ਮਨੀ ਵਾਸਤੇ ਕਰਦੇ।
ਸਾਰੇ ਯੰਗ?
ਹਾਂਜੀ, ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ, ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋਨੋਂ ਜਣੇ। ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ ਹੀ 2019 ਦਾ ਦਰਜ ਹੈਗਾ ਜੀ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਕਰ ਰਿਹਾ, ਕਿਉਂਕਿ ਤਿੰਨ ਮੁਕੱਦਮੇ ਦਰਜ।
ਸਾਰੇ Bathinda ਦੇ ਰਹਿਣ ਵਾਲੇ?
ਹਾਂਜੀ, ਇੱਕ ਤਾਂ ਪਿੰਡ ਘੁੱਦਾ ਦਾ ਰਹਿਣ ਵਾਲਾ ਹੈਗਾ ਜੀ, ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ, ਤੇ ਦੂਸਰਾ ਮਹਿਮੇ ਸਰਜੇ ਦਾ ਰਹਿਣ।
ਬੇਸਿਕ ਕੰਮ ਕੀ ਕਰਦੇ ਹੋ?
ਉਹ ਹਜੇ ਪ੍ਰੀਲਿਮਿਨਰੀ ਪੁੱਛਗਿੱਛ ਇੱਦਾਂ ਦਾ ਕੁਝ ਨਹੀਂ ਆਇਆ, ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਹੀ ਚੀਜ਼ਾਂ ਨੂੰ ਖਰੀਦਦੇ ਨੇ ਜਾਂ ਚੋਰੀ ਕਰਕੇ ਅੱਗੇ ਚੀਜ਼ਾਂ ਵੇਚਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।